ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕੀ ਹਾਲ ਆ ਦੋਸਤੋ? ਹੋਪਫੁਲੀ ਸਾਰੇ ਵਧੀਆ ਹੋਵੋਗੇ। ਸੋ ਅੱਜ ਆਪਾਂ ਪਹੁੰਚੇ ਸੀਗੇ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਪਾਤਸ਼ਾਹੀ ਨੌਵੀਂ। ਤੋ ਇਹ ਗੁਰਦੁਆਰਾ ਜਿਹੜਾ ਦੋਸਤੋ, ਇਹ ਹੰਡਿਆਇਆ ਧੌਲਾ ਦੀ ਜੂਹ 'ਤੇ ਸਥਿਤ ਆ ਇਹ ਗੁਰਦੁਆਰਾ। ਤੇ ਦੇਖ ਸਕਦੇ ਹੋ ਤੁਸੀਂ ਕਿ ਸੰਗਤ ਦਾ ਬਹੁਤ ਹੀ ਜ਼ਿਆਦਾ ਇਕੱਠ ਪਹੁੰਚਿਆ ਹੋਇਆ ਹੈ। ਸੋ ਸੰਗਤਾਂ ਇੱਥੇ ਆਪਣੀ ਸ਼ਰਧਾ ਭਾਵਨਾ ਨਾਲ ਪਹੁੰਚਦੀਆਂ ਨੇ ਤੇ ਆਪਣੀ ਅਰਦਾਸ ਕਰਦੀਆਂ ਨੇ ਤੇ ਇੱਥੇ ਨਤਮਸਤਕ ਹੁੰਦੀਆਂ ਨੇ ਗੁਰਦੁਆਰਾ ਸਾਹਿਬ ਵਿਖੇ। ਸੋ ਇੱਥੇ ਮੰਨਿਆ ਇਹ ਜਾਂਦਾ ਕਿ ਜੋ ਵੀ ਇੱਥੇ ਸੱਚੇ ਦਿਲੋਂ ਆਪਣੀ ਸ਼ਰਧਾ ਭਾਵਨਾ ਨਾਲ ਇੱਥੇ ਆਪਣੀ ਅਰਦਾਸ ਬੇਨਤੀ ਕਰਦਾ ਹੈ, ਉਸਦੇ ਸਾਰੇ ਹੀ ਅੜੇ ਵੇ ਕੰਮ ਜਿਹੜੇ ਉਹ ਨਿਕਲ ਜਾਂਦੇ ਨੇਗੇ। ਇਸ ਲਈ ਇਸ ਗੁਰਦੁਆਰਾ ਸਾਹਿਬ ਦਾ ਨਾਮ ਅੜੀਸਰ ਸਾਹਿਬ ਰੱਖਿਆ ਗਿਆ ਹੈ। ਸੋ ਮੈਂ ਵੀ ਆਪਣੇ ਦੋਸਤ ਨਾਲ, ਅੰਮ੍ਰਿਤ ਨਾਲ ਪਹੁੰਚਿਆ ਸੀ। ਸੋ ਅਸੀਂ ਵੀ ਅੱਜ ਆਏ ਸੀ ਇੱਥੇ ਗੁਰਦੁਆਰਾ ਅੜੀਸਰ ਸਾਹਿਬ ਪਾਤਸ਼ਾਹੀ ਨੌਵੀਂ ਵਿਖੇ। ਸੋ ਇਹ ਗੁਰਦੁਆਰਾ ਸਾਹਿਬ ਹੈ ਜੋ ਤੁਸੀਂ ਸਾਹਮਣੇ ਮੇਨ ਗੇਟ ਦੇਖ ਰਹੇ ਹੋ। ਫਿਲਹਾਲ ਹੁਣ ਤਾਂ ਇਹ ਸਿਰਫ ਆਉਣ ਵਾਸਤੇ ਹੀ ਇਹ ਜੋ ਰਸਤਾ ਬਣਿਆ ਹੋਇਆ ਹੈ। ਤੋ ਜੋ ਜਾਣ ਵਾਸਤੇ ਆ ਰਸਤਾ, ਉਹ ਦੋਸਤੋ ਅਲੱਗ ਰਸਤਾ ਬਣਿਆ ਹੋਇਆ ਹੈ, ਉਹ ਦੂਜੇ ਪਾਸੇ ਦੀ ਜਾਂਦਾ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਆਂਗੇ। ਸੋ ਸੰਗਤਾਂ ਇੱਧਰ ਦੀ ਤਾਂ ਮੱਥਾ ਟੇਕ ਕੇ ਆ ਰਹੀਆਂ ਨੇ। ਸੋ ਇੱਧਰ ਨੂੰ ਜਿੱਧਰ ਨੂੰ ਹੁਣ ਸੰਗਤ ਜਾ ਰਹੀ ਹੈ, ਇਹ ਮੱਥਾ ਟੇਕਣ ਹੀ ਜਾ ਰਹੇ ਹਨ। ਸੋ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ। ਇੱਕ ਗੱਲ ਦਾ ਹੋਰ ਦੋਸਤੋ ਖਾਸ ਧਿਆਨ ਰੱਖਣਾ ਪੈਂਦਾ ਇੱਥੇ, ਕਿਉਂਕਿ ਜਿਸ ਤਰ੍ਹਾਂ ਕਿ ਇੱਥੇ ਭੀੜ ਬਹੁਤ ਜ਼ਿਆਦਾ ਹੁੰਦੀ ਹੈਗੀ। ਸੋ ਤੁਸੀਂ ਆਪਣੇ ਸਮਾਨ ਦਾ, ਜਿਵੇਂ ਬਟੂਆ ਹੋ ਗਿਆ, ਆਪਣਾ ਮੋਬਾਇਲ ਹੋ ਗਿਆ ਜਾਂ ਆਪਣੇ ਕੋਈ ਹੋਰ ਸਮਾਨ ਹੋ ਗਿਆ, ਉਹਦਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖਣਾ ਪੈਂਦਾ ਹੈ, ਕਿਉਂਕਿ ਇੱਥੇ ਇਕੱਠ ਦੇ ਵਿੱਚ ਕੋਈ ਪਤਾ ਨਹੀਂ ਲੱਗਦਾ। ਇਕੱਠ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਲੋਕ ਰਹਿੰਦੇ ਹੁੰਦੇ ਨੇ, ਕੋਈ ਪਤਾ ਨਹੀਂ ਲੱਗਦਾ। ਸੋ ਆਪਣਾ ਧਿਆਨ ਨਾਲ ਮੱਥਾ ਟੇਕਣਾ ਲਾਈਨ ਦੇ ਵਿੱਚ ਲੱਗ ਕੇ। ਸੋ ਗਰਮੀ ਵੀ ਬਹੁਤ ਜ਼ਿਆਦਾ ਸੀ ਅੱਜ, ਇਸ ਕਰਕੇ ਅਸੀਂ ਪਹਿਲਾਂ ਤਾਂ ਸੁਨੇਹਾ ਗਏ ਸੀਗੇ, ਅਸੀਂ ਛੇਤੀ ਤੁਰੇ ਸੀਗੇ, ਸੋ ਫਿਰ ਵੀ ਹੌਲੀ ਹੌਲੀ ਲੇਟ ਹੋ ਗਏ। ਪਰ ਆਓ ਤੁਹਾਨੂੰ ਹੁਣ ਲੈ ਕੇ ਚੱਲਦੇ ਹਾਂ। ਦੇਖ ਸਕਦੇ ਹੋ ਕਿ ਤੁਸੀਂ ਬਹੁਤ ਹੀ ਜ਼ਿਆਦਾ ਇਕੱਠ ਆ ਜਿਹੜਾ ਉਹ। ਤੇ ਮੇਰੇ ਨਾਲ ਅੰਮ੍ਰਿਤ। ਉਹ ਆਓ ਜਾ ਰਹੇ ਹਾਂ, ਤੁਹਾਨੂੰ ਦਿਖਾ ਰਹੇ ਹਾਂਗੇ। ਸੋ ਦੇਖ ਸਕਦੇ ਹੋ ਤੁਸੀਂ ਸਾਹਮਣੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋ ਰਹੇ ਹੋਣਗੇ। ਤੇ ਪੰਜਾਬ ਪੁਲਿਸ ਵੀ ਡਿਊਟੀ ਕਰਦੀ ਨਜ਼ਰ ਆ ਰਹੀ ਹੋਊ ਤੁਹਾਨੂੰ। ਸੋ ਕਿਉਂਕਿ ਭੀੜ ਬਹੁਤ ਜ਼ਿਆਦਾ ਹੁੰਦੀ ਹੈਗੀ, ਸੋ ਸੰਗਤਾਂ ਨੂੰ ਕਾਬੂ ਕਰਨ ਦੇ ਲਈ ਪੁਲਿਸ ਵੀ ਜੋ ਇੱਥੇ ਲਗਾਈ ਗਈ ਹੈ, ਪਹਿਰੇਦਾਰ ਵੀ ਡਿਊਟੀ ਦੇ ਰਹੇ ਨੇ। ਸੋ ਦੇਖ ਸਕਦੇ ਹੋ ਤੁਸੀਂ ਕਿ ਕਿੰਜ ਇੱਕ ਲੰਬੀ ਕਤਾਰ ਲੱਗੀ ਹੋਈ ਹੈ ਜੋ ਦੇਖ ਰਹੇ ਹੋ ਤੁਸੀਂ। ਉਸ ਕਤਾਰ ਦੇ ਵਿੱਚ ਖੜ੍ਹ ਕੇ ਮੱਥਾ ਟੇਕਣਾ ਪੈਂਦਾ ਦੋਸਤੋ। ਘੰਟਾ ਡੇਢ ਘੰਟਾ ਤਾਂ ਮਾਮੂਲੀ ਗੱਲ ਹੈਗੀ ਦੋਸਤੋ, ਲੱਗ ਜਾਂਦਾ ਘੰਟਾ ਡੇਢ ਘੰਟਾ।